ਦੇਖੋ ਜੀ ਕੋਟਕਪੂਰਾ ਜਿਹੜਾ ਗੋਲੀਕਾਂਡਾ ਤੇ ਬਹਿਵਲ ਕਲਾਂ ਗੋਲੀਕਾਂਡਾ ਇਹ ਇੱਕੋ ਦਿਨ ਵਾਪਰੇ ਹੋਏ ਦੋ ਹਾਦਸੇ ਨੇ ਇਹ ਸਮਝਾਉਣਾ ਚਾਹਣਾ ਕਿ 130 ਨੰਬਰ ਐਫ ਆਈ ਆਰ ਦਾ ਜਿਹ ਜ਼ਿਕਰ ਹੁੰਦਾ ਤੇ 130 ਨੰਬਰ ਹੈ ਬਹਿਵਲ ਕਲਾਂ ਗੋਲੀਕਾਂਡ ਦੀ ਗੱਲ ਦੂਸਰਾ ਹੈਗਾ 129 ਨੰਬਰ ਇੱਕ ਹੈਗਾ 192 ਨੰਬਰ ਹੁਣ 129 ਨੰਬਰ ਜਿਹੜੀ ਐਫ ਆਈ ਆਰ ਆ 2018 ਇਹ ਸਿਕ ਸੰਗਤਾਂ ਨੇ ਪੂਰੇ ਲੋਕਾਂ ਨੇ ਇਸ ਗੱਲ ਦੇ ਲਈ ਸਲਾਹਤਾ ਕੀਤੀ ਸੀ ਕਿ ਉਹਨਾਂ ਦੇ ਉੱਤੇ ਕਾਰਵਾਈ ਹੋਊਗੀ ਜਿਹੜੇ ਲੋਕਾਂ ਨੇ ਇੱਥੇ ਗੋਲੀਕੰਢ ਕੀਤਾ। 2015 ਦੇ ਵਿੱਚ ਇੱਕ ਪੁਲਿਸ ਵੱਲੋਂ ਲੋਕਾਂ ਦੇ ਉੱਤੇ ਐਫਆਈਆਰ ਕੀਤੀ ਜਾਂਦੀ ਹੈ 192 ਨੰਬਰ। ਉਹ ਇਹ ਹੁੰਦੀ ਆ ਕਿ ਪੁਲਿਸ ਆਪਣੇ ਬਚਾਅ ਪੱਖ ਨੂੰ ਦੇਖਦੇ ਹੋਏ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਦੀ ਮੰਗ ਕਰਦੀ ਆ ਜਿਹੜੇ ਲੋਕ ਧਰਨੇ ਤੇ ਬੈਠੇ। 192 ਨੰਬਰ ਨੂੰ ਟਰਾਂਸਫਰ ਕਰਨ ਦੀ ਮੰਗ ਆ ਜਿਹੜੀ ਉਹ ਦੋਸ਼ੀਆਂ ਵੱਲੋਂ ਕੀਤੀ ਗਈ ਸੀ, ਮੁਲਜ਼ਮਾਂ ਵੱਲੋਂ ਕੀਤੀ ਗਈ ਸੀ। ਤੇ ਅੱਜ ਜਿਹੜੀ ਤਰੀਕ ਸੀ 129 ਨੰਬਰ ਦੀ ਸੀ। ਤੇ ਜਿਹਦੇ ਵਿੱਚ ਜੱਜ ਸਾਹਿਬ ਨੇ ਇਹ ਜਿਹੜੀ ਕਨਫਿਊਜ਼ਨ ਦੂਰ ਕਰਨ ਦੇ ਲਈ ਇਹਨਾਂ ਦੇ ਉੱਤੇ ਕੀ ਆਰਡਰ ਹੋਇਆ। ਇਤਤੋ ਜੀ ਕੋਟਕਪੂਰਾ ਜਿਹੜਾ ਗੋਲੀकांड ਆ ਤੇ ਬਹਿਵਲ ਕਲਾਂ ਗੋਲੀकांड ਆ ਇਹ ਇੱਕੋ ਦਿਨ ਵਾਪਰੇ ਹੋਏ ਦੋ ਹਾਦਸੇ ਨੇ ਉਹ 2015 ਦੇ ਵਿੱਚ। ਪਰ ਇਸ ਕੇਸ ਨੂੰ ਉਲਝਾਉਣ ਦੇ ਲਈ ਵੱਖ-ਵੱਖ ਸਮੇਂ ਦੇ ਉੱਤੇ ਇਹਦੇ ਤੇ ਬੰਦਿਆਂ ਦੇ ਉੱਤੇ ਜਿਹੜੇ ਕੇਸ ਦਰਜ ਕੀਤੇ ਗਏ ਆ ਮੈਂ ਇਹਨੂੰ ਵਿਸਤਾਰ ਚ ਇਸ ਗੱਲ ਦੇ ਲਈ ਸਮਝਾਉਣਾ ਚਾਹੁੰਦਾ ਕਿ 130 ਨੰਬਰ ਐਫ ਆਈ ਆਰ ਦਾ ਜੇ ਜ਼ਿਕਰ ਹੁੰਦਾ ਤਾਂ 130 ਨੰਬਰ ਹੈ ਬਹਿਵਲ ਕਲਾਂ ਗੋਲੀकांड ਦੀ ਗੱਲ। ਉਹ ਆਲਰੇਡੀ ਜਿਹੜਾ ਇਥੋਂ ਟਰਾਂਸਫਰ ਹੋ ਕੇ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਪਹੁੰਚ ਚੁੱਕਿਆ ਦੂਸਰਾ ਹੈਗਾ 129 ਨੰਬਰ ਇੱਕ ਹੈਗਾ 192 ਨੰਬਰ ਹੁਣ 129 ਨੰਬਰ ਜਿਹੜੀ ਐਫ ਆਈ ਆਰ ਆ 2018 ਦੇ ਵਿੱਚ ਕੀਤੀ ਜਾਂਦੀ ਆ ਉਹ ਜਦੋਂ ਜਸਟਿਸ ਰਜੀਤ ਸਿੰਘ ਕਮਿਸ਼ਨ ਬਣੇ ਸੀ ਉਹਨਾਂ ਦੀ ਰਿਪੋਰਟ ਦੇ ਆਧਾਰ ਤੇ ਜਿਹੜੀ ਐਪਲੀਕੇਸ਼ਨ ਤੇ ਐਫ ਆਈ ਆਰ ਹੁੰਦੀ ਆ ਉਹ 129 ਨੰਬਰ ਕੀਤੀ ਜਾਂਦੀ ਆ ਜਿਹਦੇ ਚ ਪੂਰੇ ਸਿੱਖ ਸੰਗਤਾਂ ਨੇ ਪੂਰੇ ਲੋਕਾਂ ਨੇ ਇਸ ਗੱਲ ਦੇ ਲਈ ਸਲਾਹਤਾ ਕੀਤੀ ਸੀ ਕਿ ਉਹਨਾਂ ਦੇ ਉੱਤੇ ਕਾਰਵਾਈ ਹੋਊਗੀ ਜਿਹੜੇ ਲੋਕਾਂ ਨੇ ਇੱਥੇ ਗੋਲੀਕੰਢ ਕੀਤਾ ਤੇ 2015 ਦੇ ਵਿੱਚ ਇੱਕ ਪੁਲਿਸ ਵੱਲੋਂ ਲੋਕਾਂ ਦੇ ਉੱਤੇ ਐਫਆਈਆਰ ਕੀਤੀ ਜਾਂਦੀ ਹੈ 192 ਨੰਬਰ ਉਹ ਇਹ ਹੁੰਦੀ ਆ ਕਿ ਪੁਲਿਸ ਆਪਣੇ ਬਚਾਅ ਪੱਖ ਨੂੰ ਦੇਖਦੇ ਹੋਏ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਦੀ ਮੰਗ ਕਰਦੀ ਆ ਜਿਹੜੇ ਲੋਕ ਧਰਨੇ ਤੇ ਬੈਠੇ ਹੁੰਦੇ ਆ ਸੋ ਇਹ ਤਿੰਨ ਜਿਹੜੇ ਕੇਸ ਆ ਇੱਕ ਚੰਡੀਗੜ੍ਹ ਆਲਰੇਡੀ ਟਰਾਂਸਫਰ ਹੋ ਚੁੱਕਿਆ ਦੋ ਜਿਹੜੇ ਰਹਿੰਦੇ ਸੀ ਉਹਨਾਂ ਦੇ ਵਿੱਚੋਂ 192 ਨੰਬਰ ਨੂੰ ਟਰਾਂਸਫਰ ਕਰਨ ਦੀ ਮੰਗ ਆ ਜਿਹੜੀ ਉਹ ਦੋਸ਼ੀਆਂ ਵੱਲੋਂ ਕੀਤੀ ਗਈ ਸੀ ਮੁਲਜ਼ਮਾਂ ਵੱਲੋਂ ਕੀਤੀ ਗਈ ਸੀ ਤੇ ਅੱਜ ਜਿਹੜੀ ਤਰੀਕ ਸੀ 129 ਨੰਬਰ ਦੀ ਸੀ ਤੇ ਜਿਹਦੇ ਵਿੱਚ ਜੱਜ ਸਾਹਿਬ ਨੇ ਇਹ ਜਿਹੜੀ ਕਨਫਿਊਜ਼ਨ ਦੂਰ ਕਰਨ ਦੇ ਲਈ ਇਹਨਾਂ ਦੇ ਉੱਤੇ ਕੀ ਆਰਡਰ ਹੋਇਆ ਉਹ ਮੰਗੇ ਨੇ ਤੇ ਇੱਥੇ ਜਿਹੜੀ ਇਸ ਵਿਸ਼ੇ ਦੇ ਉੱਤੇ ਬਹਿਸ ਹੋਈ ਆ ਗੱਲਬਾਤ ਹੋਈ ਆ ਤੇ ਦੋਸ਼ੀ ਆ ਜਿਹੜੇ ਅੱਜ ਇੱਥੇ ਕੋਈ ਵੀ ਉਹ ਹਾਜ਼ਰ ਨਹੀਂ ਹੋਇਆ 129 ਨੰਬਰ ਦੇ ਟਰਾਂਸਫਰ ਦੀ ਹਲੇ ਤਾਂ ਕੋਈ ਅਜੇ ਤੱਕ ਕੋਈ ਉਹਦੇ ਤੇ ਆਰਡਰ ਲੱਗਿਆ ਜਾਂ ਨਹੀਂ ਲੱਗਿਆ ਇਹ ਹਜੇ ਕਲੀਅਰੈਂਸ ਨਹੀਂ ਹੈਗੀ ਕਿਉਂਕਿ ਜੱਜ ਸਾਹਿਬ ਨੇ ਇਹੀ ਕਨਫਿਊਜ਼ਨ ਦੂਰ ਕਰਨ ਦੇ ਲਈ ਜਿਹੜਾ ਆਪਣੇ ਐਡਵੋਕੇਟ ਸਾਹਿਬ ਹੁੰਦੇ ਉਹਨਾਂ ਦੇ ਨਾਲ ਜਿਹੜੀ ਵਾਰਤਾਲਾਪ ਚ ਇਹ ਗੱਲਬਾਤ ਕਹੀ ਪੁੱਛ ਕੀ ਚੱਕਰ ਹੈ ਕਿ 130 ਨੰਬਰ ਐਫ ਆਈ ਆਰ ਜਿਹੜਾ ਮਰਡਰ ਕੇਸ ਸੀ 302 ਦਾ ਉਹਦੇ ਉਹ ਕੇਸ ਟਰਾਂਸਫਰ ਹੋ ਚੁੱਕਾ ਹੈ ਇਹ ਜਿਹੜੀ ਅੱਜ ਡੇਟ ਆ ਉਹ ਇਸ ਦੇ ਵਿੱਚ ਇੱਕ ਪ੍ਰੋਬਲਮ ਆਉਂਦੀ ਸੀ ਕਿ ਇੱਕ ਐਫਆਈਆਰ ਕੱਟੀ ਸੀ 192 ਨੰਬਰ ਜਦੋਂ ਪਰਚਾ ਜਦੋਂ ਇਨਸੀਡੈਂਟ ਸਟਾਰਟ ਹੁੰਦਾ ਤੇ 192 ਕੱਟੀ ਗਈ 2-3 ਸਾਲ ਦੇ ਬਾਅਦ 2018 ਦੇ ਕਰੀਬ ਜਿਹੜੀ ਇਹ ਕੱਟੀ ਗਈ ਹੈ 129 ਤਾਂ ਕਨਫਿਊਜ਼ਨ ਹੈ ਕਨਫਿਊਜ਼ਨ ਕੀ ਹੈ ਕਿ ਉਧਰੋਂ ਟਰਾਂਸਫਰ ਐਪਲੀਕੇਸ਼ਨ ਜਿਹੜੀ ਹੈ 129 ਦੀ ਇੱਚਰ ਕਿਸੇ ਨੇ ਫਾਈਲ ਹੀ ਨਹੀਂ ਕੀਤੀ ਸੋ ਜੱਜ ਸਾਹਿਬ ਨੇ ਉਸ ਆਰਡਰ ਨੂੰ ਮੰਗਾਇਆ ਹੈ ਕਿ ਇਸ ਦੇ ਖਿਲਾਫ ਕੋਈ ਆਰਡਰ 129 ਦਾ ਟਰਾਂਸਫਰ ਦਾ ਆਇਆ ਹੈ ਜਾਂ ਨਹੀਂ ਆਇਆ ਤੇ 130 ਦਾ ਇਥੋਂ ਟਰਾਂਸਫਰ ਹੋ ਚੁੱਕਾ ਹੈ ਇੱਕ ਇਸ 192 ਦਾ ਪਹਿਲਾਂ ਜਿਹੜੇ ਕਿਨੇ ਸੀ ਕੋਡਪੁਰਾ ਗੋਲੀ ਕਾਂਡ ਦੀ ਜਿਹੜੀ ਹੋ ਗਿਆ ਸੁਣਵਾਈ ਟ੍ਰਾਂਸਫਰ ਕੀਤੀ ਜ ਉਹ ਕਿਹੜੀ ਐਫ ਆਰ ਨਹੀਂ 192 ਦਾ ਜਿਸ ਦਿਨ ਪਰਚਾ ਦਰਜ ਹੁੰਦਾ ਹੈ ਉਸ ਤੋਂ ਬਾਅਦ 192 ਚੱਲਿਆ ਹੀ ਨਹੀਂ ਅੱਗੇ ਉਹਦਾ ਤਾਂ ਕੋਈ ਚਲਾਨ ਪੇਸ਼ ਨਹੀਂ ਹੋਇਆ ਕੋਈ ਕਾਰਵਾਈ ਅੱਗੇ ਹੋਈ ਨਹੀਂ ਫਿਰ 2018 ਦੇ ਵਿੱਚ 129 ਆ ਜਾਂਦੀ ਹੈ ਤਾਂ 2018 129 ਹੀ ਦੇਖੀ ਜਾਓ ਕਿਉਂਕਿ ਸਾਰਾ ਚਲਾਨ ਉਸ ਚ ਪੇਜ ਹੁੰਦਾ ਸੋ ਇਸ ਕਰਕੇ ਇਸ ਦੇ ਵਿੱਚ ਜੱਜ ਸਾਹਿਬ ਨੇ ਆਰਡਰ ਤੇ ਹੀ ਰੱਖੀ ਹੋਈ ਹੈ ਕੀ ਫਰਦਰ ਕਿ ਕਿਹੜੀ ਡੇਟ ਪੈਂਦੀ ਹੋਏ ਪਤਾ ਲੱਗ ਜੂਗਾ ਕੋਰਟਪੂਰਾ ਨਾਲ ਸੰਬੰਧਿਤ ਹੋਰ ਕਿਹੜੀ ਫਿਰ ਹਾਈ ਕੋਰਟ ਚ ਕਿਹੜੀ ਟਰਾਂਸਫਰ ਦਾ ਲੱਗੇ ਹੋਇਆ ਸੀ ਕਿਹੜੀ ਨਹੀਂ ਉਹ ਤਾਂ ਇੱਕੋ ਹੀ ਟਰਾਂਸਫਰ ਹੋਇਆ ਹੈ ਨਾ ਇਹ 130 ਨੰਬਰ ਟਰਾਂਸਫਰ ਹੋਇਆ ਹੈ ਹੋਰ ਕੋਈ ਟਰਾਂਸਫਰ ਹੋਇਆ ਹੀ ਨਹੀਂ ਠੀਕ ਹੈ